ਅੱਜ ਕੱਲ੍ਹ ਦੇ ਜਵਾਕ ਜਿੱਥੇ ਫੋਨਾਂ ਤੇ ਲੱਗ ਗਏ ਆ, ਫੋਨਾਂ ਤੋਂ ਉਹਨਾਂ ਨੂੰ ਵਿਹਲ ਨਹੀਂ ਮਿਲਦਾ। ਰੋਟੀ ਖਾਣੀ ਹੋਵੇ ਤਾਂ ਵੀ ਫੋਨ ਕੋਲੇ ਹੁੰਦਾ। ਬੱਚੇ ਸਵੇਰੇ ਉੱਠਦੇ ਆ ਤਾਂ ਸਵੇਰੇ ਉੱਠਦੇ ਹੀ ਫੋਨ ਫੜ ਲੈਂਦੇ ਆ। ਜ਼ਿਆਦਾਤਰ ਟਾਈਮ ਉਹਨਾਂ ਦਾ ਫੋਨਾਂ ਤੇ ਬੀਤਦਾ ਵਾ। ਬਹੁਤ ਹੀ ਘੱਟ ਪੇਰੈਂਟਸ ਹੁੰਦੇ ਆ ਜੋ ਆਪਣੇ ਬੱਚਿਆਂ ਨੂੰ ਸਮਝਾਉਂਦੇ ਆ। ਪਰ ਹਾਲ ਹੀ ਵਿੱਚ ਇੱਕ ਛੋਟੇ ਜਿਹੇ ਬੱਚੇ ਦਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਏ। ਇਹ ਬੱਚਾ ਦੇਖੋ ਕਿਵੇਂ ਪਾਠ ਸੁਣਾਉਂਦਾ ਪਿਆ ਏ ਆਪਣੀ ਮਿੱਠੀ ਜਿਹੀ ਆਵਾਜ਼ 'ਚ। ਸੱਚੀ ਸੁਣ ਕੇ ਨਾ ਰੂਹ ਖੁਸ਼ ਹੋ ਜਾਂਦੀ ਏ। ਆਓ ਤੁਹਾਡੇ ਨਾਲ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਏਕ ਓੰਕਾਰ। ਏਕ ਓੰਕਾਰ। ਅੱਗੇ ਵੀ ਬੋਲ ਸਿਧਾਰਥ। ਸਤਨਾਮ। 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 ਨਿਰਭਉ। ਨਿਰਭਉ। ਨਿਰਵੈਰ। ਨਿਰਵੈਰ। ਅਕਾਲ ਮੂਰਤ। ਅਜੂਨੀ ਸੈਭੰ। ਗੁਰ ਪ੍ਰਸਾਦ। ਜਪ। ਜਪ। ਆਦਿ ਸੱਚ। ਜੁਗਾਦਿ ਸੱਚ। ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ।
ਹਾਂਜੀ, ਜੇ ਤੁਹਾਨੂੰ ਵੀ ਬੱਚੇ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਿਖਾਇਓ ਤਾਂ ਜੋ ਉਹ ਵੀ ਰੱਬ ਦਾ ਨਾਮ ਲੈਣ। ਤੇ ਇਸ ਪਿਆਰੀ ਜਿਹੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।